ਉੱਥੇ ਜਾ ਕੇ ਇਹਨਾਂ ਨੇ ਪਹਿਲਾਂ ਸਾਡੇ ਨਾਲ ਗਲਤ ਕੰਮ ਕੀਤੇ, ਠੀਕ ਹੈ। ਤੇ ਗਲਤ ਕੰਮ ਕਰਕੇ ਫਿਰ ਉਹਨਾਂ ਨੇ ਬਾਅਦ ਵਿੱਚ ਸਾਡੇ ਤੋਂ ਫੋਨ ਲੈ ਲਏ, ਠੀਕ ਹੈ। ਤੇ 15-20 ਮੁੰਡੇ ਸੀਗੇ।
ਇਹਨਾਂ ਨੇ ਜਾ ਕੇ ਉਹਨਾਂ ਦੇ ਮੋਟਰ ਤੇ ਲੈ ਗਏ ਉਹਨਾਂ ਨੂੰ ਸਾਰਿਆਂ ਨੂੰ। ਮੋਟਰ ਤੇ ਜਾ ਕੇ ਨਾਲੇ ਗਲਤ ਕੰਮ ਕੀਤੇ, ਨਾਲੇ ਉਹਨਾਂ ਦੇ ਮੋਬਾਈਲ ਖੋਹ ਲਏ। ਉਹਨਾਂ ਨੂੰ ਘੇਰ ਘੇਰ ਕੇ ਉਹਨਾਂ ਨੂੰ ਨਾਲੇ ਕੁੱਟਦੇ ਆ, ਨਾਲੇ ਗਲਤ ਕੰਮ ਕਰਦੇ, ਨਾਲੇ ਮੋਬਾਈਲ ਖੋਹ ਲੈਂਦੇ, ਨਾਲੇ ਪੈਸੇ ਖੋਹ ਲੈਂਦੇ ਆ, ਬਾਅਦ ਚ ਵੀਡੀਓ ਬਣਾਉਂਦੇ ਆ। ਜੀ ਮੇਰੀਆਂ ਭੈਣਾਂ ਘਰੇ ਇਕੱਲੀਆਂ ਰਹਿੰਦੀਆਂ, ਮੇਰੀ ਮਾਂ ਘਰੇ ਇਕੱਲੀ ਰਹਿੰਦੀ ਆ। ਇਹਨਾਂ ਨੇ ਪਹਿਲਾਂ ਵੀ ਜਨਾਨੀ ਨਾਲ ਬੜਾ ਕੁਝ ਕੀਤਾ।
ਕਿ ਇਹਨਾਂ ਦੇ ਨਾਲ ਜਿਹੜਾ ਧੱਕਾ ਹੋ ਰਿਹਾ, ਉਹਨਾਂ ਇਨਸਾਫ ਕੀਤਾ ਜਾਵੇ।
ਇਹ ਇਲਜ਼ਾਮ ਗੰਭੀਰ ਨੇ, ਸ਼ਿਕਾਇਤ ਕਿੰਨਰਾਂ ਨੇ ਦਰਜ ਕਰਵਾਈ ਹੈ। ਜਲੰਧਰ ਦੇ ਵਿੱਚ ਕਿੰਨਰ ਭਾਈਚਾਰੇ ਨਾਲ ਕੁੱਟਮਾਰ ਤੇ ਫਿਰ ਧਮਕੀਆਂ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਜਲੰਧਰ ਦੇ ਥਾਣਾ ਰਾਮਾ ਮੰਡੀ ਦੇ ਬਾਹਰ ਕਿੰਨਰਾਂ ਨੇ ਪ੍ਰਦਰਸ਼ਨ ਵੀ ਕੀਤਾ। ਪਿੰਡ ਬੱਲਾ ਦੇ ਇੱਕ ਨੌਜਵਾਨ ਤੇ ਇਲਜ਼ਾਮ ਨੇ ਕਿ ਪ੍ਰੋਗਰਾਮ ਕਰਵਾਉਣ ਦੇ ਲਈ ਉਹ ਉਹਨਾਂ ਨੂੰ ਹਲਕਾ ਕਰਤਾਰਪੁਰ ਲੈ ਗਿਆ, ਜਿੱਥੇ ਉਸਨੇ ਸਾਥੀਆਂ ਨਾਲ ਮਿਲ ਕੇ ਮਾੜਾ ਵਿਵਹਾਰ ਕੀਤਾ ਤੇ ਕੁੱਟਮਾਰ ਵੀ, ਜਿਸ ਦੀ ਵੀਡੀਓ ਵੀ ਬਣਾਈ ਤੇ ਹੁਣ ਉਹ ਧਮਕੀਆਂ ਦੇ ਰਿਹਾ ਹੈ।
ਇਹ ਪ੍ਰੋਗਰਾਮ ਤੇ ਬੁਲਾ ਕੇ ਇਹਨਾਂ ਨੇ 14 ਦਸੰਬਰ ਨੂੰ ਸਾਨੂੰ ਪ੍ਰੋਗਰਾਮ ਤੇ ਬੁਲਾ ਕੇ ਇਹਨਾਂ ਨੇ ਕਰਤਾਰਪੁਰ ਤੇ ਇਹਨਾਂ ਨੇ ਉੱਥੇ ਸਾਨੂੰ ਲੈ ਗਏ ਤੇ ਉੱਥੇ ਜਾ ਕੇ ਇਹਨਾਂ ਨੇ ਪਹਿਲਾਂ ਸਾਡੇ ਨਾਲ ਗਲਤ ਕੰਮ ਕੀਤੇ, ਠੀਕ ਹੈ। ਤੇ ਗਲਤ ਕੰਮ ਕਰਕੇ ਫਿਰ ਉਹਨਾਂ ਨੇ ਬਾਅਦ ਵਿੱਚ ਸਾਡੇ ਤੋਂ ਫੋਨ ਲੈ ਲਏ, ਠੀਕ ਹੈ। ਤੇ 15-20 ਮੁੰਡੇ ਸੀਗੇ।
ਮੁੰਡਾ ਹੈ ਜੱਗਾ, ਜੱਗਾ ਬੱਲਾ ਦਾ।
ਅੱਛਾ ਜੀ।
ਤੇ ਇਹਨੇ ਨਾ ਥੋੜੇ ਚਿਰ ਪਹਿਲਾਂ ਮੇਰੇ ਚੇਲਿਆਂ ਦੇ ਨਾ ਕਰਤਾਰਪੁਰ ਸੱਦ ਕੇ ਕਹਿੰਦਾ ਮੇਰਾ ਪ੍ਰੋਗਰਾਮ ਹੈ ਤੇ ਤੁਸੀਂ ਆਓ। ਮੇਰੇ ਚੇਲੇ ਚੱਲ ਗਏ ਉੱਥੇ। ਇਹਨਾਂ ਨੇ ਜਾ ਕੇ ਉਹਨਾਂ ਦੇ ਮੋਟਰ ਤੇ ਲੈ ਗਏ ਉਹਨਾਂ ਨੂੰ ਸਾਰਿਆਂ ਨੂੰ। ਮੋਟਰ ਤੇ ਜਾ ਕੇ ਨਾਲੇ ਗਲਤ ਕੰਮ ਕੀਤੇ, ਨਾਲੇ ਉਹਨਾਂ ਦੇ ਮੋਬਾਈਲ ਖੋਹ ਲਏ। ਅਸੀਂ ਇਹਨੂੰ ਇਹ ਕਿਹਾ ਕਿ ਤੂੰ ਸਾਡੇ ਚੇਲਿਆਂ ਦੇ ਫੋਨ ਖੋਹ ਲਏ ਆ, ਸਾਡੇ ਚੇਲਿਆਂ ਦੇ ਫੋਨ ਦੇ। ਤੇ ਇਹਨੇ ਜੀ ਸਾਨੂੰ ਇੱਕ ਫੋਨ ਦਿੱਤਾ, ਬਾਕੀ ਸਾਨੂੰ ਇਹਨੇ ਫੋਨ ਨਹੀਂ ਦਿੱਤੇ ਹੈਗੇ। ਕਹਿੰਦਾ ਮੈਂ ਕਿਸੇ ਦੁਕਾਨ ਤੇ ਵੇਚ ਦਿੱਤੇ ਆ। ਉਹਦੀਆਂ ਰਿਕਾਰਡਿੰਗਾਂ ਵੀ ਸਾਤੋਂ ਪਈਆਂ ਹੋਈਆਂ ਆ, ਜਿੱਥੇ ਇਹਨੇ ਵੇਚੇ ਹੋਏ ਆ। ਤੇ ਬਾਅਦ ਚ ਦੀ ਨਾ ਇਹਨੇ ਸਾਡਾ ਗਰੁੱਪ ਦੇ ਵਿੱਚ ਨੰਬਰ ਪਾ ਦਿੱਤਾ। ਅਸੀਂ ਇਹਨੂੰ ਇਹੀ ਕਿਹਾ ਕਿ ਸਾਡਾ ਗਰੁੱਪ ਦੇ ਵਿੱਚ ਨੰਬਰ ਨਹੀਂ ਪਾਣਾ ਹੈਗਾ। ਇੰਨੇ ਚ ਸਾਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਪਿਆ। ਕਿੰਨੇ ਮੁੰਡੇ ਲਿਆ ਕੇ ਸਾਨੂੰ ਰਾਮਾ ਮੰਡੀ ਫੋਨ ਕਰਕੇ ਕਹਿੰਦਾ, ਹਥਿਆਰ ਦਿਖਾ ਕੇ ਸਾਨੂੰ ਕਹਿੰਦਾ ਕਿ ਮੈਂ ਰਾਮਾ ਮੰਡੀ ਖੜਾ ਹੋਇਆ, ਜੇ ਤੁਹਾਡੇ ਵਿੱਚ ਦਮ ਆ ਤੇ ਇੱਥੇ ਆ ਜਾਓ, ਨਹੀਂ ਤਾਂ ਅਸੀਂ ਤੁਹਾਡੇ ਘਰੇ ਵੜ ਜਾਵਾਂਗੇ। ਸਾਨੂੰ ਇਹ ਬਹੁਤ ਪਰੇਸ਼ਾਨ ਕਰਦਾ ਹੈ। ਸਾਡੇ ਕੋਈ ਵੀ ਨਕਲਾਂ ਵਾਲੇ ਆ ਜਿਹੜੇ ਪੀਰਾਂ ਦੀ ਜਗ੍ਹਾ ਤੇ ਨੱਚਣ ਜਾਂਦੇ ਆ, ਸਾਡੇ ਚੇਲੇ, ਇਹ ਉਹਨਾਂ ਨੂੰ ਘੇਰ ਘੇਰ ਕੇ ਉਹਨਾਂ ਨੂੰ ਨਾਲੇ ਕੁੱਟਦੇ ਆ, ਨਾਲੇ ਗਲਤ ਕੰਮ ਕਰਦੇ, ਨਾਲੇ ਮੋਬਾਈਲ ਖੋਹ ਲੈਂਦੇ, ਨਾਲੇ ਪੈਸੇ ਖੋਹ ਲੈਂਦੇ ਆ, ਬਾਅਦ ਚ ਵੀਡੀਓ ਬਣਾਉਂਦੇ ਆ।
ਮਾਮਲਾ ਇੱਥੋਂ ਤੱਕ ਹੀ ਨਹੀਂ ਹੈ। ਕਿੰਨਰ ਭਾਈਚਾਰੇ ਨੇ ਵੀ ਇਲਜ਼ਾਮ ਲਗਾਏ ਨੇ ਕਿ ਕੁਝ ਦਿਨ ਪਹਿਲਾਂ ਇੱਕ ਮਹਿਲਾ ਨਾਲ ਵੀ ਇਹਨਾਂ ਨੌਜਵਾਨਾਂ ਨੇ ਕਰੂਰਤਾ ਕੀਤੀ ਸੀ, ਪਰ ਕੋਈ ਕਾਰਵਾਈ ਨਹੀਂ ਹੋਈ। ਇਲਜ਼ਾਮ ਨੇ ਕਿ ਮਹਿਲਾ ਦੇ ਨਾਲ ਕੁੱਟਮਾਰ ਕੀਤੀ ਗਈ, ਕਰੂਰਤਾ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਗਈਆਂ ਅਤੇ ਫਿਰ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ ਗਈ। ਕਿੰਨਰਾਂ ਦਾ ਇਲਜ਼ਾਮ ਹੈ ਕਿ ਇਹਨਾਂ ਹੀ ਮੁਲਜ਼ਮਾਂ ਨੇ ਉਹਨਾਂ ਨਾਲ ਵੀ ਕੁੱਟਮਾਰ ਕੀਤੀ ਹੈ।
ਪਹਿਲਾਂ ਵੀ ਜਨਾਨੀ ਨਾਲ ਬੜਾ ਕੁਝ
ਬਾਬਾ ਜੀ, ਇੱਕ ਮਿੰਟ ਰੁਕੋ। ਕਾਰਵਾਈ ਤਾਂ ਕਰੋ, ਗ੍ਰਿਫਤਾਰੀ ਵੀ ਨਾਲ ਕਰੋ।
ਹਾਂਜੀ, ਸਾਰੇ ਪ੍ਰੂਫ ਇਹਨਾਂ ਦਿਖਾਏ ਹੋਏ।
ਇਹਨਾਂ ਇਲਜ਼ਾਮਾਂ ਤੋਂ ਬਾਅਦ ਕੁਝ ਲੋਕ ਉਹਨਾਂ ਦੇ ਪੱਖ ਦੇ ਵਿੱਚ ਵੀ ਆਏ ਤੇ ਪੁਲਿਸ ਤੋਂ ਕਾਰਵਾਈ ਦੀ ਮੰਗ ਕੀਤੀ ਹੈ।
ਜਿਹੜਾ ਵੀ ਬੰਦਾ ਉਹਨਾਂ ਨੂੰ ਤੰਗ ਕਰਦਾ ਵਾ, ਅਸੀਂ ਅੱਜ ਐਸਐਚਓ ਸਾਹਿਬ ਨੂੰ ਇੱਕ ਵਿਨੈ ਬੇਨਤੀ ਕਰਨ ਆਏ ਹਾਂ ਕਿ ਇਹਨਾਂ ਦੇ ਨਾਲ ਜਿਹੜਾ ਧੱਕਾ ਹੋ ਰਿਹਾ, ਉਹਨਾਂ ਇਨਸਾਫ ਕੀਤਾ ਜਾਵੇ। ਤੇ ਜਿਹੜਾ ਕਿ ਸਾਡੀ ਨਜ਼ਰ 'ਚ ਜਾਂ ਮੀਡੀਆ ਦੇ ਮਾਧਿਅਮ ਵੀ ਸਭ ਦੁਨੀਆ ਨੂੰ ਪਤਾ ਕਿ ਪਹਿਲੇ ਵੀ ਰਾਮਾ ਮੰਡੀ ਦੇ ਵਿੱਚ ਇੱਕ ਕਿੰਨਰ ਦੀ ਹੱਤਿਆ ਕੀਤੀ ਗਈ ਸੀ, ਉਹਨੇ ਵੀ ਪਹਿਲੇ ਦਰਖਾਸਤਾਂ ਦਿੱਤੀਆਂ ਗਈਆਂ ਸੀ, ਪਰ ਜੋ ਵੀ ਹੈ ਕਿ ਜਾਂ ਉਸ ਜਿਹੜਾ ਵੀ ਹੈਗਾ ਉਹ ਸ਼ਖਸ, ਉਹਨੂੰ ਬੁਲਾ ਕੇ ਜਾਂ ਤਾਂ ਉਹਨੂੰ ਸਮਝਾਇਆ ਜਾਵੇ ਜਾਂ ਉਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ। ਤੇ ਜੋ ਕਿ ਇਹ ਵਿਚਾਰੇ ਜੋ ਹੈ ਕਿ ਆਪਣੀ ਰੋਜੀ ਰੋਟੀ ਕਮਾਉਂਦੇ ਆ, ਨੱਚ ਟੱਪ ਕੇ ਜੋ ਵੀ ਆਪਣਾ ਕਰਦੇ ਆ, ਇਹਨਾਂ ਨੂੰ ਨਾ ਤੰਗ ਕੀਤਾ ਜਾਵੇ। ਸੋ ਇਹਨਾਂ ਕੋਲ ਪੈਸੇ ਖੋਹ ਲੈਣੇ ਜਾਂ ਮੋਬਾਈਲ ਖੋਹ ਲੈਣਾ ਜਾਂ ਇਹਨਾਂ ਦੇ ਨਾਲ ਕੁਕਰਮ ਕਰਨਾ ਇੱਕ ਨਿੰਦਣਯੋਗ ਗੱਲ ਹੈ।
ਇਸ ਮਾਮਲੇ ਦੇ ਵਿੱਚ ਪੁਲਿਸ ਤੇ ਢਿੱਲੀ ਕਾਰਵਾਈ ਦੇ ਇਲਜ਼ਾਮ ਨੇ, ਪਰ ਪੁਲਿਸ ਨੇ ਛੇਤੀ ਕਾਰਵਾਈ ਦਾ ਦਮ ਭਰਿਆ।
ਵੀ ਮੈਨੂੰ ਥ੍ਰੈਟ ਕਰਦਾ ਹੈ, ਧਮਕੀਆਂ ਦਿੰਦਾ।
ਅੱਛਾ ਜੀ।
ਹਾਂ, ਉਹਦੇ ਸੰਬੰਧ 'ਚ ਕੱਲ ਗੱਲ ਵੀ ਕੀਤੀ ਉਹਨੇ, ਉਹਨੂੰ 4 ਵਜੇ ਟਾਈਮ ਦਿੱਤਾ ਸੀ ਇਹਨੇ ਸਹਿਮਤੀ ਨਾਲ ਹੀ 4 ਵਜੇ ਦਾ ਟਾਈਮ ਦਿੱਤਾ ਸੀ ਤੇ ਹੁਣ ਆਏ ਨੇ ਵੀ ਉਹ ਆਇਆ ਨਹੀਂ।
ਜੀ।
ਜੋ ਇਹਨਾਂ ਦੀ ਕਾਰਵਾਈ ਹੈਗੀ ਉਹ ਕਰ ਤੇ ਇਹਨਾਂ ਦੇ ਸਾਹਮਣੇ ਇਹਨਾਂ ਦੇ ਜੋ ਐਗਰੀਮੈਂਟ ਸੀ, ਉਹਨਾਂ ਦੇ ਮੁਤਾਬਿਕ ਕਾਰਵਾਈ ਕੀਤੀ ਆਪਾਂ।